jalandhar ਦੇ ਵਿੱਚ ਜੋ ਮਾਸੂਮ ਲੜਕੀ ਦੇ ਨਾਲ ਇੱਕ ਘਟਨਾ ਕੀਤੀ ਗਈ, ਉਸ ਤੋਂ ਬਾਅਦ ਆਰੋਪੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਪੁਲਿਸ ਨੂੰ ਆਰੋਪੀ ਦਾ ਨੌਂ ਦਿਨਾਂ ਦਾ ਰਿਮਾਂਡ ਦਿੱਤਾ ਗਿਆ। ਉੱਥੇ ਅਦਾਲਤ ਵਿੱਚ ਪੇਸ਼ ਕਰਦੇ ਸਮੇਂ ਪੁਖਤਾ ਪ੍ਰਬੰਧ ਪੁਲਿਸ ਵੱਲੋਂ ਕੀਤੇ ਗਏ ਤੇ ਆਰੋਪੀ ਦੀਆਂ ਤਸਵੀਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਉਹ ਲਟਖਟਾ ਕੇ ਤੁਰਦਾ ਹੋਇਆ ਪੁਲਿਸ ਦੀ ਗ੍ਰਿਫਤ ਦੇ ਵਿੱਚ ਨਜ਼ਰ ਆਇਆ। ਤਾਂ ਹੁਣ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੁ- ਪੂਰੇ ਪੁਖਤਾ ਪ੍ਰਬੰਧ ਕਰਦੇ ਹੋਏ ਇਸ ਨੂੰ ਜਿਹੜਾ ਕਿ ਅਦਾਲਤ ਵਿੱਚ ਪੇਸ਼ ਕੀਤਾ ਤਾਂ ਨੌਂ ਦਿਨਾਂ ਦਾ ਰਿਮਾਂਡ ਹਾਸਲ ਹੋ ਗਿਆ। ਤਾਂ ਹੁਣ ਇਸ ਮਾਮਲੇ ਵਿੱਚ ਵੱਡੇ ਖੁਲਾਸੇ ਹੋਣਗੇ ਕਿ ਆਖਰ ਉਸ ਨੇ ਉਸ ਲੜਕੀ ਦੇ ਨਾਲ ਹੋਰ ਕੀ ਕੁਝ ਕੀਤਾ, ਕੀ ਕੀ ਪਲਾਨ ਕੀਤਾ ਹੋਇਆ ਸੀ ਅਤੇ ਕਿਸ ਤਰੀਕੇ ਦੇ ਨਾਲ ਉਸ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਹੋਰ ਉਸਨੇ ਕੀ ਕੁਝ ਸੋਚਿਆ ਸੀ। ਤਾਂ ਇਹ ਵੱਡੇ ਖੁਲਾਸੇ ਜਿਹੜੇ ਕਿ ਇਸ ਰਿਮਾਂਡ ਦੇ ਦੌਰਾਨ ਹੋਣਗੇ। ਤਾਂ ਅ, ਪੁਖਤਾ ਪ੍ਰਬੰਧਾਂ ਦੇ ਹੇਠ ਹੀ ਜਿਹੜਾ ਕਿ ਆਰੋਪੀ ਨੂੰ ਲਿਆਂਦਾ ਗਿਆ ਸੀ, ਕਿਉਂਕਿ ਜਦੋਂ ਇਹ ਘਟਨਾ ਵਾਪਰੀ ਸੀ ਤਾਂ ਬੇਰਹਿਮੀ ਦੇ ਨਾਲ ਕੁਟਾਪਾ ਗੁੱਸੇ ਵਿੱਚ ਆਏ ਗੁਆਂਢੀਆਂ ਦੇ ਵੱਲੋਂ, ਪਰਿਵਾਰ ਵੱਲੋਂ ਕੀਤਾ ਗਿਆ ਸੀ। ਉੱਥੇ ਇਸ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਏਡੀਸੀਪੀ ਹਰਿੰਦਰ ਸਿੰਘ ਗਿੱਲ ਅਤੇ ਵਕੀਲ ਪੰਕਜ ਸ਼ਰਮਾ ਨੇ ਅ, ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਸ ਮਾਮਲੇ ਦੇ ਵਿੱਚ ਨੌਂ ਦਿਨਾਂ ਦਾ ਰਿਮਾਂਡ ਹਾਸਲ ਹੋਇਆ ਤੇ ਕਿਹੜੇ-ਕਿਹੜੇ ਜਿਹੜੇ ਕਿ ਇਸ ਤੋਂ ਪੁੱਛ ਪੜਤਾਲ ਕੀਤੀ ਜਾਵੇਗੀ, ਕੀ ਕੀ ਇਨਵੈਸਟੀਗੇਸ਼ਨ ਹੋਵੇਗੀ। ਸਭ ਤੋਂ ਪਹਿਲਾਂ ਅਸੀਂ ਪੁਲਿਸ ਅਫਸਰ ਦਾ ਬਿਆਨ ਸੁਣਦੇ ਹਾਂ।
आज अ, जो हमारा मुकदमा नंबर दो सौ तीस डेटेड तेईस ग्यारह दो हज़ार पच्चीस को जो अंडर सेक्शन एक सौ तीन एक जिमन एक और पैंसठ जिमन एक और छियासठ बी एन एस और सिक्स पॉस्को एक्ट तहत दर्ज किया गया था, उसमें आज हमने दोषी को माननीय कोर्ट में पेश किया है और माननीय कोर्ट ने हमें दस दिन का रिमांड मांगा था। हमें माननीय कोर्ट ने नौ दिन का पुलिस रिमांड दिया है और पुलिस रिमांड के बाद जो नेक्स्ट इन्वेस्टिगेशन है वो अभी जारी है और उसके सख्ती से पूछताछ करके जो है जैसा भी जी वो आएगा वो आपको बता दिया जाएगा।
आरोपी ने जिस आरोपी ने जिससे अ, हत्या की थी लड़की की, क्या वो सबूत पुलिस को मिला है?
ਸਰ ਜਿੱਦਾਂ ਇੱਕ
ਬਿਲਕੁਲ ਜੀ, ਉਹ ਅਸੀਂ ਹੁਣ ਰਿਮਾਂਡ ਦੌਰਾਨ ਜਿਹੜੀਆਂ ਜੋ ਚੀਜ਼ਾਂ ਸਾਡੀ ਹੈਗੀਆਂ ਸਾਰਾ ਕੁਝ ਬਰਾਮਦ ਵੀ ਕਰਾਂਗੇ।
क्या कुछ मिला है उससे अभी?
ਸਰ ਜਿੱਦਾਂ
ਨਹੀਂ, ਬਰਾਮਦ ਕਰਾਂਗੇ ਜੀ ਹੁਣ ਅਸੀਂ।
ਜਿੱਦਾਂ ਡਿਮਾਂਡ ਕੀਤੀ ਜਾ ਰਹੀ ਅ, ਪਰਿਵਾਰਕ ਮੈਂਬਰਾਂ ਵੱਲੋਂ ਕਿ ਇਹ ਇੱਕ, ਅ, ਹਾ- ਯਾਨੀ ਕਿ ਹਾਈ ਟੈਕ ਕੋਰਟ ਦੇ ਵਿੱਚ, ਫਾਸਟ ਟਰੈਕ ਕੋਰਟ ਦੇ ਵਿੱਚ ਇਹਨਾਂ ਕੇਸ ਲਿਆਂਦਾ
ਜੜਾ
ਉਹ ਫਾਸਟ ਟਰੈਕ ਕੋਰਟ ਦੇ ਵਿੱਚ ਉਦੋਂ ਹੋਊਗਾ ਜੀ ਜਦੋਂ ਅਸੀਂ ਦੋਸ਼ੀ ਦਾ ਚਲਾਨ ਜਿਹੜਾ ਹੈਗਾ ਉਹਦੇ ਇਨ ਟਾਈਮ ਅਸੀਂ ਕੋਰਟ 'ਚ ਦੇਵਾਂਗੇ ਔਰ ਦੇਣ ਤੋਂ ਬਾਅਦ ਜਿਹੜਾ ਜਦੋਂ ਟ੍ਰਾਇਲ ਚੱਲਣਾ ਹੈਗਾ ਉਦੋਂ ਅਸੀਂ ਇਹ ਮਾਨਯੋਗ ਕੋਰਟ 'ਚ ਐਪਲੀਕੇਸ਼ਨ ਦੇ ਕੇ ਫਾਸਟ ਟਰੈਕ ਦੇ ਵਿੱਚ ਇਹ ਇਸ ਕੇਸ ਦੀ ਜਿਹੜੀ ਹੈਗੀ ਆ ਉਹ ਅਸੀਂ ਅ, ਪੈਰਵਾਈ ਕਰਾਂਗੇ।
ਜਾਵੇ।
लेकिन जैसे अ, अ, बताया गया है कि अ, आपने कि नौ दिन का रिमांड मिला है, तो आरोपी के अ, घर से कुछ बरामद किया गया अभी तक
ਠੀਕ ਹੈ, ਠੀਕ। ਹਾਂਜੀ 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 ਹਾਂਜੀ।
ये कल गिरफ्तारी डाल के आज कोर्ट में पेश किया है जी और इसको रिमांड के बाद जो भी इसने हीनियस क्राइम किया है, जो भी घिनौनी वारदात की है, उसमें इसने कैसे कैसे मर्डर किया और क्या क्या और किया, वो सारा कुछ रिमांड के दौरान करके और इन्वेस्टिगेशन आगे जो एज पर लॉ हैगा ਉਹ ਅਸੀਂ ਇਹਨਾਂ ਕੋਲ ਬਰਾਮਦ ਕਰਾਂਗੇ।
फॉर the investigation? लेकिन जो पुलिस अधिकारी को सस्पेंड किया गया है उस पर अभी तक क्या एक्शन है? परिवार वाले कह रहे हैं और जो पॉलिटिकल नेता है वो कह रहे हैं कि उस पर जो अ, मामला दर्ज किया जाना चाहिए और बर्खास्त किया जाना चाहिए।
ਉਹ ਅੰਡਰ ਕੰਸੀਡਰੇਸ਼ਨ ਹੈਗਾ ਜੀ ਔਰ ਇਹਨੂੰ ਅਸੀਂ ਸਸਪੈਂਡ ਕਰਕੇ ਲਾਈਨ ਹਾਜ਼ਰ ਕਰਤਾ। ਉਸ ਤੋਂ ਬਾਅਦ ਕਿ ਇਹਦੀ ਹੋਰ ਕੀ ਨੈਗਲੀਜੈਂਸੀ ਹੋਊਗੀ, ਉਹ ਅਸੀਂ ਆਪਣਾ ਜੋ ਹੋਊਗਾ ਉਸ ਹਿਸਾਬ ਨਾਲ ਉਹਦੀ ਕਾਰਵਾਈ ਕੀਤੀ ਜਾਊਗੀ।
तो मंगत राम को अभी अ, लाइन हाजिर ही किया गया है।
ਨਹੀਂ ਜੀ, ਸਸਪੈਂਡ ਵੀ ਕੀਤਾ ਗਿਆ ਜੀ। Thank you.
ਉੱਥੇ ਹੀ ਵਕੀਲ ਪੰਕਜ ਸ਼ਰਮਾ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਆਰੋਪੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਦੁਆਰਾ ਦਸ ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ, ਪਰ ਅਦਾਲਤ ਨੇ ਨੌਂ ਦਿਨਾਂ ਦਾ ਰਿਮਾਂਡ ਦਿੱਤਾ ਤੇ ਇਸ ਦੌਰਾਨ ਪੁੱਛਗਿੱਛ ਕੀਤੀ ਜਾਵੇਗੀ ਅਤੇ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਆਖਰ ਇਸ ਦੇ ਦਿਮਾਗ ਦੇ ਵਿੱਚ ਹੋਰ ਕੀ ਕੁਝ ਚੱਲ ਰਿਹਾ ਸੀ।
दोषी के एक्यूज के लिए जो एप्लीकेशन रखी थी उसमें दस दिन का पुलिस रिमांड सीक किया गया था from the honourable court and the honourable court has granted the police remand up to third of December, तीन बारह तक का जो पुलिस रिमांड ऑनरेबल कोर्ट ने ये दिया है।
हम्म हम्म hmm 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 हम्म हम्म
जैसे मैं अभी बता रहा था कि that is sufficient time for the police to investigate the matter.
hmm
सारा आस्पेक्ट थॉरोली इन्वेस्टिगेट हो सके, इस आस्पेक्ट में जो कुछ एक्यूज से पूछना हो वो पूछ पूछ सकें, जो किसी तरह का कोई आस्पेक्ट रह ना जाए उसके लिए ऑनरेबल कोर्ट ने पुलिस की एप्लीकेशन को कंसिडर करते हुए तीन बारह तक का पुलिस रिमांड आज ग्रांट किया।
हम्म जैसे पुलिस अधिकारी ने बताया है कि नौ दिन का रिमांड मिला है, तो इसमें सबूत क्या पेश किए गए थे, क्या कुछ मिला आरोपी के? अभी पुलिस ने द्वारा कुछ दिखाया गया कि कैसे मर्डर किया या कोई चीज़ जो जिससे मर्डर किया गया?
ऐसा ऐसा है, अभी जो प्रोसिक्यूशन की स्टोरी, जो इन्वेस्ट जो अभी तक कंप्लेनेंट की जो सच्चाई है, जो एफ I R के रूप में दर्ज हो चुकी है, वो सामने रखी गई थी ऑनरेबल कोर्ट के आगे।
हाँ हम्म
और जो जो आस्पेक्ट्स अभी इन्वेस्टिगेट होने हैं, जैसे डी एन ए है या और बाकी सारे आस्पेक्ट्स हैं जो अभी इन्वेस्टिगेशन का हिस्सा है, जो अभी डिस्क्लोज नहीं किए जा सकते, तो उनके बारे में वो सारा उस चीज़ की विषय की गंभीरता को लेते हुए पुलिस ने दस दिन का मांगा पुलिस रिमांड और तीन बारह तक का मिला।
हम्म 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 लेकिन
ਵਕੀਲ ਸਾਹਿਬ, ਹੁਣ ਤੱਕ ਉਹਨੇ ਕਬੂਲ ਤਾਂ ਕਰ ਹੀ ਲਿਆ ਆ, ਤਾਂ ਹੁਣ ਕਿਹੜੇ ਐਸਪੈਕਟਸ ਇਦਾਂ ਦੇ ਨੇ ਜਿਹੜੇ ਤੁਸੀਂ ਅਨਕਵਰ ਕਰਨਾ ਚਾਹੁੰਦੇ ਜੀ?
ਜੀ ਜਿਹੜੇ ਇਸ ਤਰ੍ਹਾਂ ਜੀ, ਜਿਹੜਾ ਕੋਈ ਕਬੂਲ ਕਰਨਾ ਔਰ ਉਹਦਾ ਜਿਹੜਾ ਹੈ ਇੱਕ ਜਿਹੜਾ ਇਹ ਸਾਰਾ ਇਹਨੂੰ ਵੀ ਕਾਨੂੰਨੀ ਰੂਪ ਦੇ ਨਾਲ ਇਨਵੈਸਟੀਗੇਟ ਕਰਨਾ ਜ਼ਰੂਰੀ ਹੁੰਦਾ ਹੈ ਪੁਲਿਸ ਲਈ। ਉਹਦੇ 'ਚ ਵੀ ਕਈ ਸਾਰੀਆਂ ਗੱਲਾਂ, ਨਹੀਂ ਨਹੀਂ ਉਹਦੇ 'ਚ ਕਈ ਸਾਰੀਆਂ ਗੱਲਾਂ ਹੁੰਦੀਆਂ ਕਿ ਉਸ ਜਿਹੜਾ ਇਹਨੇ ਕੋਈ ਚੀਜ਼ ਮੰਨੀ, ਕਿਸੇ ਨੇ ਕਬੂਲ ਕੀਤਾ, ਉਹਦੇ ਬਾਰੇ 'ਚ ਵੀ ਇਨਵੈਸਟੀਗੇਸ਼ਨ ਹੁੰਦੀ ਹੈ।
ਪੇਪਰ ਡਾਊਨ ਕਰਨਾ ਜ਼ਰੂਰੀ ਹੈ। ਓਕੇ।
ਲਾਅ ਦੇ ਵਿੱਚ ਕਈ ਸਾਰੇ ਪ੍ਰਾਵਧਾਨ ਹੈ ਜਿਨ੍ਹਾਂ ਨੂੰ ਪੁਲਿਸ ਨੇ ਪੂਰਾ ਕਰਨਾ, ਜੇ ਉਹ ਕਮੀਆਂ ਰਹਿ ਜਾਂਦੀਆਂ ਜਿਸ ਦਾ ਪੂਰਾ ਪੂਰਾ ਫਾਇਦਾ ਦੋਸ਼ੀ ਨੂੰ ਆਉਂਦੇ ਸਮੇਂ ਤੱਕ ਮਿਲਦਾ ਹੈ।
ਹੂੰ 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 ਹੂੰ
ਸੋ ਇਸ ਵੇਲੇ ਮੈਂ ਸਮਝਦਾ ਕਿ ਪੁਲਿਸ ਦੇ ਉੱਤੇ ਨੌ ਦਿਨ ਦਾ ਸਮੇਂ ਉਹਨਾਂ ਨੂੰ ਦੇਣਾ ਚਾਹੀਦਾ ਕਿ ਉਹ ਥੋਰੋ ਇਨਵੈਸਟੀਗੇਸ਼ਨ ਕਰ ਸਕਣ, ਥੋਰੋ ਇਨਵੈਸਟੀਗੇਸ਼ਨ ਕਰਕੇ ਜੋ ਹੈ ਸਚਾਈ, ਜੋ ਅਸਲੀਅਤ, ਜੋ ਸਾਰੇ ਸਬੂਤ ਇਕੱਠੇ ਕਰਕੇ ਅਦਾਲਤ 'ਚ ਰੱਖ ਸਕਣ, ਤਾਂ ਜੋ ਜਿਹੜਾ ਪੀੜਿਤ ਪਰਿਵਾਰ ਇਸ ਨੂੰ ਇਨਸਾਫ ਮਿਲੇ, ਜਿਸ ਨੇ ਅਪਰਾਧ ਕੀਤਾ ਉਸ ਨੂੰ ਜਿਹੜਾ ਹੈ ਉਸ ਢੰਗ ਦੇ ਨਾਲ ਮਾਣਯੋਗ ਅਦਾਲਤ ਜੋ ਠੀਕ ਸਮਝੇ, ਜੇ ਜਿਸ ਨੇ ਜੋ ਗਲਤੀ ਕੀਤੀ, ਜੋ ਅਪਰਾਧ ਕੀਤਾ, ਉਹਨੂੰ ਉਸ ਢੰਗ ਦੇ ਨਾਲ ਸਜ਼ਾ ਮਿਲ ਸਕੇ।
ਹੂੰ
सर, इस घटना के बाद पुलिस द्वारा पुलिस के ही अपने जो अधिकारी हैं या कर्मचारी उन पर एक्शन लिया गया है, क्या उस पर भी कोर्ट में सुनवाई होगी? क्योंकि पुलिस द्वारा सस्पेंड तो कर दिया गया है जिस ए एस आई को, क्योंकि एक सीरियस क्राइम था, उसे कहीं ना कहीं शेल्टर देने की कोशिश की आरोपी को।
जी। देखिए, जो जो ये एस्पेक्ट है, जो ये ये जो मुद्दा है कि पुलिस के एक थानेदार को या ए, एक ए एस आई को सस्पेंड किया गया है, ये एक्यूज्ड की इन्वेस्टिगेशन से एक सेपरेट मुद्दा है कि उसकी कुछ ड्यूटी थी, उसने नहीं, जी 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 उसकी एक ड्यूटी थी, उसने वो फुलफिल करी नहीं करी, पुलिस ने उसे सस्पेंड किया है।
हम्म हम्म लेकिन घटना तो सेम ही है ना सर।
अगला कोर्स ऑफ एक्शन क्या रहता है, आज सुबह इस शहर के जो सी पी मैडम है, कमिश्नर ऑफ पुलिस, वो पीड़ित परिवार के वहाँ मिलकर आए हैं और आश्वासन दिया गया है कि पूरा थॉरोली एक एक आस्पेक्ट देखा जाएगा, जिस जिसकी गलती होगी उसको बख्शा नहीं जाएगा और जो पीड़ित परिवार है उसको एक एक मिनट मेरे भाई, पीड़ित परिवार को देश के कानून पर, कानून व्यवस्था पर, पुलिस प्रणाली पर पूरा विश्वास है, भरोसा है कि उन्हें इंसाफ मिलेगा।
हम्म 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 लेकिन परि, लेकिन पारिवारिक
हालांकि कई तरह के लोग आके मिलते हैं कि हाँ जी ये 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 हम ये कोई कैंडल मार्च करें या कुछ भी, पर इनकी तरफ से यही है कि हाँ जी हम अपना वो जो रहेगा, हमें देश के कानून पर पूरा भरोसा है। तो जो कानूनी बात है वो मैंने आपको बता दिया, लॉयर होने के नाते जी
लेकिन सर लेकिन सर मेरा सवाल ले लीजिए, पीड़ित परिवार ही कह रहा है कि जिस ए एस आई द्वारा इस पे लापरवाही बरती गई है उस पर तो एक्शन होना चाहिए, उस पर भी मामला दर्ज होना चाहिए।
भाई ऐसा है कि जो वो रहेगा ना वो दूसरी बात है, वो आज में अभी यहाँ पे कोर्ट में डिस्कस नहीं हुआ। कोर्ट में सिर्फ आज जो था वो दोषी का जो जो एक्यूज्ड का पुलिस रिमांड का वही एप्लीकेशन थी जो तीन बारह तक का दे दिया गया है। Thank you. Okay, Pankaj Sharma.
आ, आपका नाम सर?
ਖੈਰ ਦੱਸ ਦਈਏ ਕਿ jalandhar ਦੀ ਘਟਨਾ ਨੇ ਸਾਰਿਆਂ ਨੂੰ ਝੰਜੋੜ ਕੇ ਰੱਖ ਦਿੱਤਾ ਤੇ ਲਗਾਤਾਰ ਆਰੋਪੀ ਦੇ ਖਿਲਾਫ ਸਖਤ ਐਕਸ਼ਨ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਕਿ ਉਸ ਨੂੰ ਅਜਿਹੀ ਸਜ਼ਾ ਮਿਲੇ ਕਿ ਹੋਰ ਲੋਕ ਇਸ ਸਜ਼ਾ ਨੂੰ ਸੁਣ ਕੇ ਅਜਿਹੀ ਕਦੇ ਵੀ ਘਿਨਾਉਣੀ ਹਰਕਤ ਨਾ ਕਰਨ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।